ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। Nehklank ਕਲ ਨਾਉ ਤਰਾਇਆ, Nehklank ਕਲ ਨਾਉ ਤਰਾਏ। ਜੋਤ ਸਰੂਪੀ ਜਾਮਾ ਪਾਏ। ਛੱਡ ਦੇਹ ਅਪਾਰ ਗੁਰਮੁਖ ਸਾਚੇ ਵਿੱਚ ਸਮਾਏ। ਆਪੇ ਕਰੇ ਜਗਤ ਵਿਹਾਰ, ਨਾ ਕੋਈ ਵੇਖੇ ਵੇਖ ਵਖਾਏ। ਪ੍ਰਭ ਸਾਚੇ ਦੀ ਸਾਚੀ ਕਾਰ, ਆਪਣੇ ਭਾਣੇ ਚਲੇ ਚਲਾਏ। ਵੇਖੇ ਵਿਗਸੇ ਕਰ ਵਿਚਾਰ, ਤਿਸ ਦੇਵੇ ਜਿਸ ਦਇਆ ਕਮਾਏ। ਸ੍ਰਿਸ਼ਟ ਸਵਾਈ ਦੱਬੀ ਭਾਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਪੇ ਪਾਵੇ ਸਾਚੀ ਸਾਰ, ਧੁਰ ਦਰਗਾਹਾ ਕਰੇ ਪੁਕਾਰਾ। ਸੁਣੀ ਪੁਕਾਰ ਪ੍ਰਭ ਗਿਰਧਾਰਾ, ਕਲਯੁਗ ਜੀਵ ਹੋਏ ਦੁਸ਼ਟ ਦੁਰਾਚਾਰਾ। ਮੇਰੀ ਮਤ ਕਰਨ ਖੁਆਰਾ, ਕਿਰਪਾ ਕਰ ਜੋਤ ਧਰ। ਦੁਸ਼ਟ ਸੰਘਾਰ ਭਗਤ ਉਧਾਰ, ਅਵਤਾਰ ਨਰ ਦਿਖਾ ਡਰ। ਕਲਯੁਗ ਜੀਵ ਆਪਣਾ ਆਪ ਗਏ ਹਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤ ਸਰੂਪ ਲਏ ਅਵਤਾਰਾ, ਧਰਤ ਮਾਤ ਤੇਰੀ ਪੁਕਾਰ।